ਸਾਹਿਬ ਜੀ। ਕਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗ।
ਸਤਿਗੁਰੂ ਪੰਜਵੇਂ ਪਾਤਸ਼ਾਹ ਪਿਤਾ ਜੀ ਕਹਿੰਦੇ, ਕੱਤਕ ਦਾ ਮਤਲਬ ਕੱਤੇ ਦਾ ਮਹੀਨਾ, ਵੀ ਤੂੰ ਕਰਮ ਕਰੀ ਜਾਂਦਾ ਹੈ, ਕਰੀ ਜਾਂਦਾ ਹੈ, ਕਰੀ ਜਾਂਦਾ ਹੈ, ਮਗਰ ਕਦੀ ਇਹ ਨਹੀਂ ਜਾਣਦਾ ਵੀ ਕਰ ਕੀ ਰਿਹਾ ਹੈ। ਪਤਾ ਲੱਗਾ ਜੀ, ਕਰਮ ਤਾਂ ਹਰ ਪ੍ਰਾਣੀ ਰੋਜ਼ ਕਰਦਾ ਹੀ ਹੈ, ਮਗਰ ਇਹ ਨਹੀਂ ਪਤਾ ਮੈਂ ਕੀ ਕਰਦਾ। ਸੁੱਤਾ ਰਿਹਾ, ਝੂਠ ਬੋਲਦਾ ਰਿਹਾ, ਨਿੰਦਾ ਕਰਦਾ ਰਿਹਾ, ਚੁਗਲੀ ਕਰਦਾ ਰਿਹਾ, ਮਗਰ ਇਹਨੂੰ ਪਤਾ ਨਹੀਂ ਲੱਗਾ ਵੀ ਮੈਂ ਕਰ ਕੀ ਰਿਹਾ। ਜਦੋਂ ਇਹਨਾਂ ਕੰਮਾਂ ਮਾੜਿਆਂ ਦੀ ਇਹਨੂੰ ਮਿਲੀ ਸਜ਼ਾ, ਤੇ ਫਿਰ ਦੋਸ਼ ਕਿਸੇ ਨੂੰ ਦਿੰਦਾ ਹੈ। ਇੱਧਰ ਵੇਖੋ ਜੀ, ਫਿਰ ਦੋਸ਼ ਕਿਸੇ ਨੂੰ ਦਿੰਦਾ ਹੈ, ਮੇਰੇ ਨਾਲ ਮਾੜਾ ਹੋ ਗਿਆ, ਮੇਰੇ ਨਾਲ ਧੱਕਾ ਹੋਇਆ। ਸਾਹਿਬ ਕਹਿੰਦੇ ਇਸ ਤਰ੍ਹਾਂ ਨਾ ਕਰ, ਪਹਿਲਾਂ ਆਪਣੇ ਕਰਮਾਂ ਨੂੰ ਨਾਪ ਵੀ ਤੂੰ ਕੀ ਕਰ ਰਿਹਾ ਹੈ। ਆਖੋ waheguru. ਜਿਸ ਵੇਲੇ ਉੱਠ ਕੇ ਰੱਬ ਦੀ ਇਬਾਦਤ ਕਰਨੀ ਸੀ, ਉਸ ਵੇਲੇ ਤੇ ਤੂੰ ਸੁੱਤਾ ਰਿਹਾ। guru ਨੇ ਕਿਹਾ ਸੀ ਚੁਗਲੀ ਨਹੀਂ ਕਰਨੀ, ਨਿੰਦਾ ਨਹੀਂ ਕਰਨੀ, ਕਿਸੇ ਦਾ ਪੈਸਾ ਨਹੀਂ ਖਾਣਾ। ਆਖੋ waheguru. ਉਹ ਤੂੰ ਸਭ ਕੁਝ ਕਰਦਾ ਰਿਹਾ, ਜਦੋਂ ਤੈਨੂੰ ਉਹਦੀ ਸਜ਼ਾ ਮਿਲੀ ਤੇ ਉਹਦਾ ਦੋਸ਼ ਤੂੰ ਕਿਸੇ ਦੇ ਸਿਰ ਤੇ ਮੜ੍ਹਨਾ ਸ਼ੁਰੂ ਕਰ ਦਿੱਤਾ। ਸਾਹਿਬ ਜੀ ਅੱਜ ਕਹਿੰਦੇ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਇਹ ਕਿਸੇ ਜੋਗੇ ਦੋਸ਼ ਨਾ ਛੱਡ ਹੁਣ। ਦੱਦੈ ਦੋਸ਼ ਨਾ ਦੇਊਂ ਕਿਸੇ, ਪੜ੍ਹ ਲੈਣਾ ਤੇ ਵਿਚਾਰਨਾ ਕੁਝ ਹੋਰ ਹਰ ਹੈ। ਇਹਨੂੰ ਚੰਗੀ ਤਰ੍ਹਾਂ ਮੇਰੀਆਂ ਭੈਣਾਂ, ਵੀਰ, ਗੁਰਸਿੱਖ ਵਿਚਾਰੋ। ਦੱਦੈ ਦੋਸ਼ ਨਾ ਦੇਊਂ ਕਿਸੇ, ਜਿਹੜੀ ਜਿਹੜੀ ਤੁਹਾਡੇ 'ਚ ਪ੍ਰੋਬਲਮ ਆਈ ਆ, ਘਰ ਵਿੱਚ ਆਈ ਆ, ਤੇ ਚੰਗੀ ਤਰ੍ਹਾਂ ਵੇਖਣਾ, ਦੋਸ਼ ਕਿਸੇ ਨੂੰ ਨਾ ਦੇਣਾ। ਜਿੱਦਣ ਤੂੰ ਕਦੇ ਆਪਣੇ ਕਰਮ ਵੇਖਣ ਲੱਗ ਪਿਓ, ਦੁੱਖਾਂ ਦਾ ਨਾਸ ਹੋ ਜਾਣਾ ਹੈ। ਤੂੰ ਵੇਖਦਾ ਨਹੀਂ, ਫਿਰ ਅੱਖਾਂ ਮੀਟ ਕੇ ਦੋਸ਼ ਕਿਸੇ ਨੂੰ ਦੇਣਾ ਹੈ। ਧੰਨ ਗੁਰੂ ਨਾਨਕ ਸਾਹਿਬ ਨੇ ਜਿਹੜਾ ਪੱਟੀ ਲਿਖੀ ਹੈ ਨਾ, ਪੱਟੀ ਲਿਖੀ, ਉਹਦੇ ਵਿੱਚ ਇੱਕ ਬਚਨ ਲਿਖਿਆ, ਦੱਦੈ ਦੋਸ਼ ਨਾ ਦੇਊਂ ਕਿਸੇ। ਸੂਝਵਾਨ ਕੀ ਕਰਦੇ ਆ ਵੀ ਮੈਂ ਦੋਸ਼ ਕਿਸੇ ਨੂੰ ਨਹੀਂ ਦਿੰਦਾ, ਦੋਸ਼ ਕਰਮਾਂ ਆਪਣਿਆਂ। ਬੋਲੋ ਨਾ, ਜੇ ਮੇਰੇ ਘਰ ਦੇ ਵਿੱਚ ਦੁੱਖ ਆਏ ਨੇ, ਤਕਲੀਫਾਂ ਆਈਆਂ, ਤੇ ਮੇਰੇ ਕਰਮਾਂ ਕਰਕੇ ਆਈਆਂ, ਕਿਸੇ ਨੇ ਨਹੀਂ ਮੈਨੂੰ ਦਿੱਤੇ। ਮਨ ਮੂਰਖ ਕਾਹੇ ਬਿਲ ਲਾਈਐ, ਪੁਰਬ ਲਿਖੇ ਕਾ ਲਿਖਿਆ ਪਾਈਏ, ਦੂਖ ਸੁਖ ਪ੍ਰਭ ਦੇਵਨਹਾਰ, ਅਵਰ ਤਿਆਗ ਤੁ ਤਿਸੇ ਚਿਤਾ। ਤੇਰੇ ਕਰਮ ਦੁਨੀਆ ਨਹੀਂ ਵੇਂਦੀ। ਆਖੋ waheguru. ਤੂੰ ਮਾੜੇ ਕਰਦਾ ਹੈ, ਸੋਹਣਾ ਦਾੜਾ ਰੱਖ ਕੇ, ਸੋਹਣਾ ਸਰੂਪ ਬਣਾ ਕੇ, ਇਹ ਰੱਬ ਨੂੰ ਪਤਾ ਹੈ ਤੂੰ ਕੀ ਕਰ ਰਿਹਾ। ਲੋਕਾਂ ਦੀਆਂ ਨਜ਼ਰਾਂ ਵਿੱਚ ਤੂੰ ਬਹੁਤ ਚੰਗਾ ਹੈ, ਮਗਰ ਇਸ ਮਾੜੇ ਚੰਗੇ ਕਰਮਾਂ ਦਾ ਕਿਹਨੂੰ ਪਤਾ ਹੈ? ਰੱਬ ਨੂੰ। ਫਿਰ ਉਹ ਤੇਰੇ ਉਸ ਕਰਮਾਂ ਦੇ ਆਧਾਰ ਤੇ ਤੈਨੂੰ ਦੁੱਖ ਤੇ ਸੁੱਖ ਦਿੰਦਾ ਹੈ। ਆਖੋ waheguru.
ਦੱਦੈ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦਰਾਣੀ ਨੂੰ ਦੋਸ਼ ਨਾ ਦੇ, ਜਠਾਣੀ ਨੂੰ ਦੋਸ਼ ਨਾ ਦੇ, ਗਵਾਂਢੀ ਨੂੰ ਦੋਸ਼ ਨਾ ਦੇ। ਦੋਸ਼ ਆਪਣੇ ਕਰਮਾਂ ਨੂੰ ਚੰਗੀ ਤਰ੍ਹਾਂ ਪੜ੍ਹ ਪਈ ਮੈਂ ਕੀਤਾ ਕੀ ਹੈ, ਮੈਂ ਮਾੜੇ ਕਰਮ ਕੀਤੇ ਤੇ ਮੈਨੂੰ ਮਾੜੇ ਨਤੀਜੇ ਭੁਗਤਣੇ ਪੈ ਗਏ। ਇਸ ਕਰਕੇ ਮੇਰੇ ਸਤਿਗੁਰੂ ਅੱਜ ਮਹੀਨੇ ਵਿੱਚ ਕਹਿੰਦੇ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਕਿਸੇ ਜੋਗੇ ਨਾ ਛੱਡ। ਹਾਂਜੀ,
ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਅਰੋਗ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਭਈ ਜਿਹੜੇ ਰੱਬ ਨੂੰ ਭੁੱਲ ਜਾਂਦੇ ਨੇ, ਦੇਣਹਾਰ ਨੂੰ ਭੁੱਲ ਜਾਂਦੇ ਨੇ, ਕਰਨਹਾਰ waheguru ਨੂੰ ਭੁੱਲ ਜਾਂਦੇ, ਪਰਮੇਸ਼ਰ ਤੇ ਭੁੱਲਿਆਂ। ਸਾਰੇ ਬੋਲੋ ਇੱਕ ਵਾਰ, ਇੱਕ ਰੋਗ ਨਹੀਂ ਲੱਗਦਾ ਫਿਰ। ਵਿਆਪਣ ਸਾਰੀ ਕਾਇਨਾਤ ਦੇ ਦੁੱਖ ਤੇ ਤਕਲੀਫਾਂ ਪ੍ਰੋਬਲਮਾਂ। ਅੱਜ ਕੀ ਹੈ ਸੰਸਾਰ 'ਚ? ਤੁਸੀਂ ਚੰਗੀ ਤਰ੍ਹਾਂ ਅੰਮ੍ਰਿਤ ਵੇਲੇ ਬੈਠੇ ਹੋ, ਚੰਗੀ ਤਰ੍ਹਾਂ ਸਮਾਜ ਨੂੰ ਵੇਖੋ, ਅੱਜ ਕੋਈ ਵੀ ਸੁਖੀ ਨਹੀਂ, ਅਮੀਰ ਵੀ ਸੁਖੀ ਨਹੀਂ, ਗਰੀਬ ਵੀ ਸੁਖੀ ਨਹੀਂ, ਹਰ ਇਨਸਾਨ ਅੱਜ ਦੁਖੀ ਹੈ। ਕਿਉਂ ਦੁਖੀ ਹੈ? ਲੋਕੀ ਰੱਬ ਦੀ ਹੋਂਦ ਨੂੰ ਭੁੱਲ ਗਏ ਨੇ। ਇੱਥੋਂ ਤੱਕ ਰੱਬ ਦੀ ਹੋਂਦ ਨੂੰ ਚੈਲੰਜ ਕਰਨਾ ਸ਼ੁਰੂ ਕਰ ਦਿੱਤਾ ਤੇ ਰੱਬ ਹੈ ਹੀ ਨਹੀਂ। ਤੁਸੀਂ ਆਪ ਸਮਾਜ ਵਿੱਚ ਇਹ ਬਚਨ ਸੁਣੇ ਹੋਣਗੇ ਲੋਕਾਂ ਦੇ ਮੂੰਹ ਚੋਂ ਵੀ ਐਵੇਂ ਲੋਕੀ ਰੌਲਾ ਪਾਉਂਦੇ ਨੇ, ਰੱਬ ਉਧਰ। ਤੁਹਾਡੀ ਜੇ ਤੇ ਆਸਥਾ ਹੈ, ਉਹ ਕਹਿੰਦੇ ਪੌਣ ਪਾਣੀ ਬਸੰਤਰ ਮਾਹੇ, ਪੌਣ 'ਚ ਵੀ ਹੈ, ਆਖੋ waheguru, ਗੱਜ ਕੇ ਬੋਲੋ। ਪਾਣੀ ਵਿੱਚ ਵੀ ਹੈ ਤੇ ਅੱਗ ਵਿੱਚ ਵੀ ਹੈ। ਜੇ ਅੱਗ ਵਿੱਚ ਨਾ ਹੋਵੇ ਤੁਹਾਡੀ ਰੋਟੀ ਨਾ ਪੱਕੇ, ਤੁਹਾਨੂੰ ਜਿਉਂਦੇ ਰੱਖਣ ਨੂੰ ਅੱਗ ਵਿੱਚ ਰੱਬ ਆਪ ਬੈਠਾ ਹੈ, ਆਖੋ waheguru. ਪਾਣੀ ਵਿੱਚ ਆਪਣੀ ਹਸਤੀ ਉਹਨੇ ਆਪ ਰੱਖੀ ਵੀ ਤੇਰੀ ਪਿਆਸ ਬੁਝੇ, ਮੈਂ ਅੰਦਰ ਜਾਵਾਂ ਤੇ ਪਿਆਸ ਬੁਝੇ। ਹਵਾ ਵਿੱਚ ਉਹਨੇ ਆਪਣੀ ਹਸਤੀ ਰੱਖੀ ਵੀ ਤੂੰ ਜਿਉਂਦਾ ਰਹਿ, ਤੂੰ ਜਿੱਥੇ ਮਰਜ਼ੀ ਛੁਪ, ਮੈਂ ਉੱਥੇ ਵੀ ਹੂੰ, ਆਖੋ waheguru. ਕੋਈ ਬੰਦਾ ਚਾਰ ਚਫੇਰਿਓਂ ਸ਼ੀਸ਼ਿਆਂ ਦਾ ਕਮਰਾ ਬਣਾ ਕੇ ਬਹਿ ਜਾਂਦਾ, ਕਹਿੰਦਾ ਮੈਂ ਹਵਾ ਨੂੰ ਅੰਦਰ, ਤੇ ਸਾਹ ਤੇ ਤੁਸੀਂ ਫੇਰ ਵੀ ਲੈਂਦੇ ਹੀ ਹੋ ਨਾ, ਜੇ ਸਾਹ ਲੈਂਦੇ ਹੋ ਤੇ ਸਮਝ ਲਓ ਹਵਾ ਉੱਥੇ ਆ ਗਈ ਆ। ਪੌਣ ਵਿੱਚ ਵੀ ਹੈ, ਪਾਣੀ ਵਿੱਚ ਵੀ ਹੈ, ਬਸੰਤਰ ਵਿੱਚ ਵੀ ਹੈ। ਚਾਰ ਕੁੰਟ ਦਹਿ ਦਿਸੇ ਸਮਾਏ, ਚੌਵਾਂ ਕੁੰਡਾਂ ਵਿੱਚ, ਦਸਾਂ ਦਿਸ਼ਾਵਾਂ ਵਿੱਚ ਉਹਦੀ ਜੋਤ ਜਗ ਰਹੀ। ਮਗਰ ਨਾਸਤਕ ਰੂਹ ਕਹਿ ਰਹੀ ਹੈ ਵੀ ਰੱਬ ਹੈ ਨਹੀਂ, ਰੱਬ ਹੈ ਨਹੀਂ। ਮਗਰ ਨਹੀਂ, ਕਹਿੰਦੇ ਪਰਮੇਸ਼ਰ ਤੇ ਭੁੱਲਿਆ। ਭਾਈ ਜਿਹੜੇ ਰੱਬ ਦੀ ਹੋਂਦ ਨੂੰ ਵੀ ਭੁੱਲ ਜਾਂਦੇ ਨੇ, ਅੱਜ ਦੁਨੀਆ ਹੀ ਭੁੱਲ ਗਈ। ਮੈਂ ਮੈਂ ਨਹੀਂ ਕਹਿੰਦਾ ਵੀ ਕੋਈ ਤਿੰਨ ਚਾਰ ਨੇ, ਆਪਾਂ ਸਾਰੇ ਹੀ ਭੁੱਲੇ ਹਾਂ। ਜੇ ਉਹਦੀ ਹੋਂਦ ਨੂੰ ਮੰਨਦੇ ਹੋਈਏ ਤੇ ਅੰਮ੍ਰਿਤ ਵੇਲੇ ਉੱਠੀਏ, ਰੱਬ ਸਾਨੂੰ ਵੇਖ ਰਿਹਾ ਹੈ, ਇਸ਼ਨਾਨ ਕਰੀਏ, waheguru ਦਾ ਨਾਮ ਜਪੀਏ ਵੀ ਰੱਬ ਸਾਨੂੰ ਵੇਖ ਰਿਹਾ। ਅਸੀਂ ਜੇ ਅੰਮ੍ਰਿਤ ਵੇਲੇ ਨਹੀਂ ਉੱਠਦੇ ਤੇ ਰੱਬ ਨੂੰ ਦੂਰ ਸਮਝ ਰਹੇ ਹਾਂ, ਰੱਬ ਦੀ ਹੋਂਦ ਨੂੰ ਨਹੀਂ ਮੰਨਦੇ। ਮੇਰੇ ਸਤਿਗੁਰੂ ਅੱਜ ਪਿਤਾ ਜੀ ਕਹਿੰਦੇ, ਜਿਹੜੇ ਜਿਹੜੇ ਭਈ ਰੱਬ ਦੀ ਹੋਂਦ ਨੂੰ ਭੁੱਲ ਜਾਂਦੀ, ਉਹਨਾਂ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਵਿਆਪਣ ਸਭੈ ਰੋਗ। ਹਾਂਜੀ,
ਬੇਮੁਖ ਹੋਏ ਆਰਾਮ ਸੇ, ਲੱਗਣ ਜਨਮ ਵਿਜੋਗ।
ਆਖੋ waheguru. ਚੰਗੀ ਤਰ੍ਹਾਂ ਪਕੜਨ ਦੀ ਕੋਸ਼ਿਸ਼ ਕਰਿਓ ਜਿਹੜੇ ਰੱਬ ਤੋਂ ਬੇਮੁਖ ਹੋ ਗਏ ਲੋਕੀ। ਤੇ ਫਿਰ ਮੈਂ ਇੱਕ ਵਾਰ ਆਪ ਜੀ ਨੂੰ ਕਹਿਣ ਲੱਗਾ ਜੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਇਸ ਤਰ੍ਹਾਂ ਲੱਗਦਾ ਸਾਰੀ ਦੁਨੀਆ ਹੀ ਬੇਮੁਖ ਹੋ ਗਈ। ਬੇਮੁਖ ਹੋਣਾ ਇਹ ਨਹੀਂ ਸੀ। ਰਾਤੀ ਉਹ guru ਕਾ ਪਿਆਰਾ ਕਹਿੰਦਾ ਸੀ, ਤੁਸੀਂ ਪਿੱਠ ਕਰਕੇ ਬੈਠੇ ਹੋ, ਆਪ ਦਾੜਾ ਕਾਲਾ ਕੀਤਾ ਸੀ। ਆਖੋ waheguru. ਤੇ ਮੈਂ ਸੋਚਦਾ ਸਾਂ ਵੀ ਤੈਨੂੰ ਇਹ ਨਹੀਂ ਪਤਾ ਵੀ ਪਿੱਠ ਕਰਨ ਨਾਲ guru ਵੱਲ ਪਿੱਠ ਨਹੀਂ ਹੁੰਦੀ। ਵੈਸੇ ਪਿੱਠ ਕਰਕੇ ਬਹਿਣਾ ਨਹੀਂ ਚਾਹੀਦਾ, ਇੰਨਾ ਕੁ ਨੋਟ ਕਰਿਓ, guru ਦਾ ਸਤਿਕਾਰ ਸਨਮੁਖ ਰਹਿਣਾ। ਜੇ ਬਾਈ ਚਾਂਸ ਭੁੱਲ ਵਿੱਚ ਕਿਤੇ ਹੋ ਗਈ ਹੈ ਤੇ ਇਹਨੂੰ ਪਿੱਠ ਨਹੀਂ ਕਹਿੰਦੇ। ਪਿੱਠ ਇਹ ਆ guru ਦੀ ਮਰਿਆਦਾ ਤੋਂ ਬਾਹਰ ਹੋ ਜਾਣਾ, guru ਦੀ ਮਰਿਆਦਾ ਤੋਂ ਮੁਨਕਰ ਹੋ ਜਾਣਾ। ਗੁਰ ਮੈਂ ਨਹੀਂ ਮੰਨਦਾ guru ਦੀ ਮਰਿਆਦਾ ਨੂੰ। ਦਾੜ੍ਹੀ ਕਟਾਉਣ ਲੱਗਿਆ ਮੈਂ guru ਤੋਂ ਪਿੱਠ ਕਰ ਲਈ ਆ, ਆਖੋ waheguru. ਕੇਸ ਕੱਟਣ ਲੱਗਿਆ, ਭਰਵੱਟੇ ਕੱਟਣ ਲੱਗਿਆ, ਵਾਲ ਕਾਲੇ ਕਰਨ ਲੱਗਿਆ, ਮੈਂ guru ਵੱਲ ਪਿੱਠ ਕਰ ਲਈ ਵੀ guru ਕੋਈ ਚੀਜ਼ ਨਹੀਂ। ਸਾਹਿਬ ਜੀ ਅੱਜ ਇਹੋ ਹੀ ਕਹਿੰਦੇ, ਜਿਹੜੇ ਲੋਕੀ ਬੇਮੁਖ ਹੋ ਗਏ ਰੱਬ ਤੋਂ, ਉਹਨਾਂ ਨੂੰ ਫਿਰ ਥੋੜ੍ਹੇ ਜਿਹੇ dukh ਨਹੀਂ, ਇੱਕ ਦਿਨ ਦਾ ਵਿਛੋੜਾ ਨਹੀਂ ਪੈਂਦਾ। ਲੱਗਣ ਜਨਮ ਵਿਜੋਗ, ਬੋਲੋ ਨਾ, ਵਿਜੋਗ ਮੀਨਜ਼ ਵਿਛੋੜੇ, ਜਨਮਾਂ ਦੇ ਵਿਛੋੜੇ ਪੈਂਦੇ ਨੇ। ਫਿਰ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਬੜੀਆਂ ਲੰਮੀਆਂ ਸਜ਼ਾਵਾਂ ਮਿਲਦੀਆਂ ਉਸ ਜੀਵ ਆਤਮਾ ਨੂੰ ਜਿਹੜੇ ਹੁੰਦੇ ਪ੍ਰਤੱਖ। ਇੱਕ ਵਾਰ ਬੋਲੇ ਹੁੰਦੇ ਬਾਣੀ guru ਜਿਹੜੀ ਆ ਪ੍ਰਤੱਖ ਆ, ਹੁਣ ਸਾਹਮਣੇ ਕਿ ਕਿਤੇ ਲੁਕੀ ਆ? ਬੋਲੋ ਨਾ guru ਕਿਸੇ, ਇਹ guru ਕਿਤੇ ਛੁਪ ਕੇ ਬੈਠਾ ਹੈ ਜਾਂ ਪ੍ਰਤੱਖ ਆ? ਤੇ ਮੇਰੇ ਤੀਸਰੇ ਪਾਤਸ਼ਾਹ ਨੇ ਇੱਕ ਬਚਨ ਲਿਖਿਆ, ਹੁੰਦੇ ਪ੍ਰਤੱਖ guru ਜੋ ਵਿਛੜੇ। ਬੋਲੋ ਹਾਂ, ਜਿਹੜੇ ਹੁਣ ਵੀ ਵਿਛੜੇ ਨੇ, ਪ੍ਰਤੱਖ ਸਤਿਗੁਰੂ ਦੇ ਪ੍ਰਕਾਸ਼ਮਾਨ ਹੁੰਦਿਆਂ ਵੀ ਜਿਹੜੀਆਂ ਰੂਹਾਂ ਵਿਛੜੀਆਂ, ਤਿਨ ਕੋ ਦਰ ਢੋਈ ਨਾਹੀ, ਤਿਨ ਕੋ, ਉਹਨਾਂ ਨੂੰ ਉਹਦੇ ਰੱਬ ਦੇ ਦਰ ਤੇ ਕੋਈ ਢੋਈ ਨਹੀਂ। ਇੱਥੇ ਸਾਹਿਬ ਜੀ ਅੱਜ ਕਹਿੰਦੇ ਜਿਹੜੇ ਜੀਵ ਉਹਦੇ ਤੋਂ ਬੇਮੁਖ ਹੋ ਗਏ ਨੇ, ਬੇਮੁਖ ਦੇ ਅਰਥ ਚੰਗੀ ਤਰ੍ਹਾਂ ਸਮਝ ਲੈਣਾ, ਰੱਬ ਵੱਲ ਪਿੱਠ ਕਰ ਲੈਣੀ, ਰੱਬ ਵੱਲ। ਮੰਦਰ ਆ ਤੁਹਾਡੇ ਸਾਹਮਣੇ ਸ਼ਨੀ ਦਾ ਮੰਦਰ ਖੁੱਲ੍ਹ ਗਿਆ, ਅੱਜ ਨਹੀਂ ਤੇ ਕੱਲ੍ਹ ਇੱਥੇ ਵੀ ਲਾਈਨਾਂ ਲੱਗਣਗੀਆਂ। ਇਹ ਮੰਦਿਰ ਉੱਥੇ ਕਿਉਂ ਖੁੱਲ੍ਹਦੇ ਜਿੱਥੇ ਗੁਰਦੁਆਰੇ ਨੇ? ਹਰਿਮੰਦਰ ਸਾਹਿਬ ਦੇ ਸਾਹਮਣੇ ਖੁੱਲ੍ਹ ਤਾਂ ਕਦੀ ਨਹੀਂ ਸੀ ਹੁੰਦਾ। ਮੈਂ ਨਿੱਕਾ ਜਿਹਾ ਕਈ ਵਾਰ ਦਰਬਾਰ ਸਾਹਿਬ ਆਪਣੇ ਮਾਂ ਪਿਓ ਦੇ ਨਾਲ ਜਾਂਦਾ ਨਾ, ਕਦੀ ਉੱਥੇ ਮੰਦਿਰ ਨਹੀਂ ਸੀ ਹੁੰਦਾ, ਮਗਰ ਬੂਹੇ ਅੱਗੇ ਖੁੱਲ੍ਹ ਗਿਆ। ਆਹ ਤੁਹਾਡੇ ਸਾਹਮਣੇ ਖੁੱਲ੍ਹ ਗਿਆ। ਜਿਹੜੀ ਸੰਗਤ ਗੁਰਦੁਆਰੇ ਆਊਗੀ, ਆਉਣ ਵਾਲੀ ਔਲਾਦ ਨੂੰ ਕਿਸ ਤਰ੍ਹਾਂ ਪਕੜੋਗੇ? ਜਿਹੜੇ ਜਿਹੜੇ ਲੋਕੀ ਸ਼ਨੀ ਵੱਲ ਤੁਰ ਪਏ, ਨਰਾਤਿਆਂ ਵੱਲ ਤੁਰ ਪਏ, ਐਵੇਂ ਬੇਮੁਖੇ ਨਾ ਕਹਿਣਾ ਵੀ ਕੋਈ ਹੋਰ ਕੋਈ ਸਿੰਗ ਨਿਕਲ ਆਉਂਦੇ ਬੇਮੁਖ ਦੇ। guru ਦੀ ਮੱਤ ਤੋਂ ਵਿਪਰੀਤ ਚਲੇ ਜਾਣਾ, ਇਹਨੂੰ ਕਹਿੰਦੇ ਬੇਮੁਖਤਾਈ। ਸ਼ਰਾਧ ਰੱਖਣੇ ਸ਼ੁਰੂ ਕਰ ਦੇਣੇ, ਸ਼ਰਾਧ ਕਰਨੇ ਸ਼ੁਰੂ ਕਰ ਦੇਣੇ, ਨਰਾਤੇ ਕਰਨੇ ਸ਼ੁਰੂ ਕਰ ਦੇਣੇ, ਇਹ ਸਾਰੇ ਕਰਮ ਜਿਹੜੇ ਨੇ ਬੇਮੁਖਤਾਈ ਦੇ ਨੇ। ਸਾਹਿਬ ਕਹਿੰਦੇ ਜਿਹੜੇ ਜਿਹੜੇ ਰੱਬ ਤੋਂ ਬੇਮੁਖ ਹੋ ਗਏ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਲੱਗਣ ਵਿਜੋਗ ਮੈਨੇ ਕੀ ਦੱਸਿਆ ਹੈ? ਵਿਛੋੜਾ, ਜਨਮਾਂ ਦੇ ਵਿਛੋੜੇ ਪੈ ਜਾਂਦੇ ਨੇ।
ਖਿਨ ਮਹਿ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ।
ਆਹਾ ਹਾ। ਇਹ ਹੁਣ ਟਿਕ ਕੇ ਸੁਣਿਓ। ਕੱਲ੍ਹ ਤੱਕ ਤੁਹਾਨੂੰ ਟੀਵੀ ਸੋਹਣਾ ਲੱਗਦਾ ਸੀ, ਅੱਜ ਵਡੇਰੀ ਉਮਰ ਹੋ ਗਈ, ਹੁਣ ਨਿਆਣਿਆਂ ਨੂੰ ਕਹਿੰਦਾ ਬੰਦ ਕਰੋ ਟੀਵੀ, ਮਾਰਨਾ ਜੇ ਮੈਨੂੰ। ਕੱਲ੍ਹ ਤੱਕ ਟੀਵੀ ਦਾ ਭੋਗ, ਟੀਵੀ ਵੇਖਣਾ ਚੰਗਾ ਲੱਗਦਾ ਸੀ, ਆਖੋ waheguru. ਕੱਲ੍ਹ ਤੱਕ ਤਲੀਆਂ ਚੀਜ਼ਾਂ ਖਾਣੀਆਂ ਚੰਗੀਆਂ ਲੱਗਦੀਆਂ ਸੀ, ਇੱਕ ਮਿੰਟ ਵਿੱਚ ਜਰਾ ਕੁ ਉਮਰ ਦਾ ਢਲਾਅ ਆਇਆ ਤੇ ਇਹ ਚੀਜ਼ਾਂ ਬੁਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਖਿਨ ਮੈਂ ਕੌੜੇ ਹੋਏ ਗਏ, ਬੋਲੋ ਨਾ, ਖਿਨ ਮੈਂ ਜਿੱਤੜੇ ਮਾਇਆ ਦੇ ਭੋਗ ਕੌੜੇ ਹੋਏ, ਰੱਬ ਦਾ ਸਿਮਰਨ ਕੌੜਾ ਨਹੀਂ ਹੋਇਆ। ਰੱਬ ਦਾ ਸਿਮਰਨ ਜਿਉਂ-ਜਿਉਂ ਬਜ਼ੁਰਗ ਹੁੰਦਾ ਹੈ ਤਿਉਂ-ਤਿਉਂ ਫਲ ਪੱਕਦਾ ਹੈ, ਤਿਉਂ-ਤਿਉਂ ਰੱਬ ਦਾ ਨਾਮ ਮਿੱਠਾ ਲੱਗਣਾ ਸ਼ੁਰੂ ਹੁੰਦਾ ਹੈ। ਦੁਨੀਆ ਭਰ ਦਾ ਹਰ ਚੀਜ਼ ਬਦਲਦੀ ਰਹੂਗੀ। ਜਿੰਨੇ ਮਾਇਆ ਦੇ ਭੋਗ ਨੇ, ਇੱਕ ਦਿਨ ਚੰਗੇ ਲੱਗਦੇ ਸੀ, ਟੀਵੀ ਵੇਖਣਾ, ਘੁੰਮਣਾ ਫਿਰਨਾ, ਇੱਕ ਦਿਨ ਫਿਰ ਮੰਜੇ ਤੇ ਬਹਿ ਗਿਆ, ਕਹਿੰਦਾ ਮੇਰਾ ਬਾਹਰ ਜਾਣ ਨੂੰ ਦਿਲ ਨਹੀਂ ਕਰਦਾ। ਆਖੋ waheguru. ਕਹਿੰਦਾ ਇੱਕ ਨਹੀਂ, ਬੋਲੋ ਨਾ ਇੱਕ ਵਾਰ, ਕਹਿੰਦਾ ਇੱਕ ਨਹੀਂ, ਹੁਣ ਮੇਰਾ ਬਾਹਰ ਬਾਜ਼ਾਰ ਜਾਣ ਨੂੰ। ਅੱਗੇ ਵੈਸੇ ਹੀ ਸਕੂਟਰ ਸਟਾਰਟ ਕਰਕੇ ਕਹਿੰਦਾ ਚਲੋ ਜਰਾ ਬਾਜ਼ਾਰ ਘੁੰਮ ਆਈਏ, ਕਹਿੰਦਾ ਸੀ, ਹੁਣ ਨਹੀਂ ਕਹਿੰਦਾ। ਇੰਨਾ ਚਿਰ ਲੱਗਾ, ਉਮਰ ਦੇ ਸੁਭਾਅ ਨੇ ਸਭ ਕੁਝ ਕੌੜਾ ਕਰਤਾ। ਖਿਨ ਮੈਂ ਕੌੜੇ ਹੋਏ ਗਏ ਜਿੱਤੜੇ। ਇਹ ਟੀਵੀ ਕੀ ਆ? ਇਹ ਦੁਨੀਆ ਦੇ ਸੁੱਖ ਰਾਜ ਜਿਹੜੇ ਘੁੰਮਣਾ ਫਿਰਨਾ ਬਾਜ਼ਾਰਾਂ ਦੇ ਵਿੱਚ, ਇਹ ਕੀ ਨੇ? ਇਹ ਮਾਇਆ ਦੇ ਭੋਗ ਨੇ। ਇੱਕ ਮਿੰਟ ਵਿੱਚ ਕੌੜੇ ਹੋ ਜਾਂਦੇ ਉਮਰ ਬਦਲਣ ਦੇ ਨਾਲ। ਹਾਂਜੀ।
ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵਹਿ ਰੋਜ਼
ਆਹਾ ਹੁਣ ਮੇਰੇ ਪੰਜਵੇਂ ਪਾਤਸ਼ਾਹ ਪਿਤਾ ਜੀ ਆਖੋ waheguru. ਬੜਾ ਪਿਆਰਾ ਸ਼ਬਦ ਕਹਿੰਦੇ ਜੇ, ਸਮਝਣ ਦੀ ਕੋਸ਼ਿਸ਼ ਕਰਿਓ। ਕਹਿੰਦੇ ਜਿੱਥੋਂ ਤੂੰ ਹੁਣ ਵਿਛੜ ਗਿਆ ਨਾ ਤੇ ਰੋਂਦਾ ਰੋਜ਼ ਹੈ ਕਿਸੇ ਨੂੰ ਵੀ ਕਹਿੰਦਾ ਮੈਨੂੰ ਮਿਲਾ ਦਿਓ ਜੀ, ਮੈਂ ਮਿਲਣਾ ਚਾਹੁੰਦਾ। ਹੁਣ ਵਿੱਚ ਕੋਈ ਵਿਚੋਲਾ ਨਹੀਂ ਤੇਰੇ ਤੇ ਰੱਬ ਵਿੱਚ ਬਣ ਸਕਦਾ। ਕਿਤੇ ਕਹੇ ਵੀ ਪਰਮਜੀਤ ਸਿੰਘ ਬਣ ਜੂ, ਜਸਵੀਰ ਸਿੰਘ ਬਣ ਜੂ, ਮਨਜੀਤ ਸਿੰਘ ਬਣ ਜੂ, ਕੋਈ ਬਾਬਾ ਬਣ ਜੂ, ਨਾ। ਸੁਣ ਲਾ ਮੇਰੇ ਸਾਹਿਬ ਕਹਿੰਦੇ ਵਿੱਚ ਵਿੱਚ ਮੈਨੇ ਵਿਚੋਲਾ। ਇਸ ਕੰਮ ਵਿੱਚ ਵਿਚੋਲਗਰੀ ਕੋਈ ਨਹੀਂ ਕਰ ਸਕਦਾ ਵੀ ਕੋਈ ਬੰਦਾ ਕਹਿ ਕੇ ਤੈਨੂੰ ਮਾਫ ਕਰਾ ਦੇ ਵੀ ਇਸ ਬੰਦੇ ਨੇ ਨਿਤਨੇਮ ਸਾਰਾ ਜੀਵਨ ਨਹੀਂ ਕੀਤਾ ਜੀ, ਮੇਰੇ ਕਹਿਣ ਤੇ ਇਹਨੂੰ ਮਿਲਾ ਲਓ। ਪਤਾ ਲੱਗਾ ਜੀ? ਸਮਝ ਲੱਗ ਗਈ ਸਾਰਿਆਂ ਨੂੰ? ਵਿੱਚ ਨਾ ਕੋਈ ਕਰ ਸਕੈ ਕਿਸ ਥੇ ਰੋਏ ਰੋਜ਼। ਕੀ ਗੱਡੀ ਅੱਜ ਗੱਡੀ ਚੁੱਕ ਕੇ ਇੱਥੋਂ ਤੁਰ ਪਿਆ ਭਾਈ ਸਾਹਿਬ, ਮੈਂ ਉਹਨਾਂ ਦੇ ਕੋਲ ਇੰਨਾ ਚਿਰ ਜਾਂਦਾ ਰਿਹਾ, ਮੇਰੀ ਗੱਲ ਨਹੀਂ ਬਣੀ। ਕਹਿੰਦੇ ਲੋਕੀ ਇੰਨਾ ਕਿਤੇ ਸਿਰ ਹਿਲਾਓ ਵੀ ਕਹਿੰਦੇ ਆ ਕਿ ਨਹੀਂ ਲੋਕੀ? ਦਸ ਸਾਲ ਕਿਸੇ ਡੇਰੇ ਨਾਲ ਜੁੜੇ ਰਹੇ, ਉੱਥੇ ਗੱਲ ਨਹੀਂ ਜੀ ਬਣੀ। ਦਸ ਸਾਲ ਕਿਸੇ ਵੱਲ ਤੁਰ ਪਏ, ਉੱਥੇ ਗੱਲ ਨਹੀਂ। ਉਹ ਭਲਿਆ ਪੁਰਸ਼ਾ ਜਿਹਨੇ ਤੈਨੂੰ ਤੁਧ ਆਪ ਵਿਛੋੜਿਆ, ਅੱਗੇ ਕੀ ਆ? ਇੱਕ ਵਾਰ ਖੋਲ ਕੇ ਬੋਲ, ਤੁਧ ਜਿਹਨੇ ਵਿਛੋੜਿਆ ਮਿਲਾਊਗਾ ਵੀ ਉਹੀ। ਧਿਆਨ ਦਿਓ, ਜਿਹਨੇ ਹੱਥ ਚੋਂ ਚੀਜ਼ ਖੋਈ ਦਊਗਾ ਵੀ ਉਹੀ। ਐਵੇਂ ਨਾ ਇੱਧਰ ਉੱਧਰ ਤੁਰ ਕੇ ਆਪਣਾ ਸਮਾਂ ਬਰਬਾਦ ਕਰ। ਵਿੱਚ ਨਾ ਕੋਈ ਕਰ ਸਕੈ ਵਿਚੋਲਪੁਣਾ ਕੋਈ, ਵਿੱਚ ਦਾ ਮਤਲਬ ਵਿਚੋਲਪੁਣਾ, ਵਿੱਚ ਨਾ ਕੋਈ ਕਰ ਸਕੈ। ਕਿਸ ਥੇ ਰੋਵੇਂ ਰੋਜ਼? ਕੀ ਕਦੀ ਇੱਧਰ ਨੂੰ ਗੱਡੀ ਚੁੱਕ ਕੇ ਭੱਜ ਪੈਣਾ, ਕਦੀ ਇੱਧਰ ਨੂੰ ਗੱਡੀ ਚੁੱਕ ਕੇ ਭੱਜ ਪੈਣਾ। ਉਹ ਭਲਿਆ ਪੁਰਸ਼ਾ ਜਿਹਦੇ ਨਾਲੋਂ ਵਿਛੜਿਆ ਉਹਦੇ ਅੱਗੇ ਆਣ ਕੇ ਤਰਲਾ ਪਾ, ਕਰ ਕਿਰਪਾ ਮੇਲੋ ਰਾਮ, ਕਰ ਪਾ ਮੇਲੋ ਰਾਮ ਕਰ। ਮੇਰੀ ਹੱਥ ਜੋੜ ਕੇ ਬੇਨਤੀ, ਚੌਂਕੜਾ ਮਾਰ ਲਾ, ਅੱਖਾਂ ਮੀਟ ਲਾ ਤੇ guru ਗ੍ਰੰਥ ਸਾਹਿਬ ਦੇ ਚਰਨਾਂ ਤੇ ਧਿਆਨ ਧਰ। ਇੰਨੇ ਹੀ ਵਿਛੋੜਿਆ ਹੀ, ਇੰਨੇ ਹੀ ਮਿਲਾਉਣਾ ਹੀ। ਇੱਕ ਵਾਰ ਆਮ ਪਾਸਿਆਂ ਤੋਂ ਸੁਰਤ ਨੂੰ ਮੋੜ ਕੇ ਇੱਥੇ ਲਿਆ ਕੇ ਆਪਣੇ ਅੰਦਰ ਪਾ ਤਰਲਾ, ਕਰ ਕਿਰਪਾ ਮੇਲੋ ਰਾਮ, ਕਰ ਮੇਲੋ ਰਾਮ, ਕਰ ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰਤ ਆਹਾ ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰ ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਇੱਕ ਵਾਰ ਫਿਰ ਦ੍ਰਿੜਤਾ ਲਓ, ਵਿੱਚ ਨਾ ਕੋਈ। ਅੱਜ ਤੋਂ ਪਤਾ ਲੱਗ ਗਿਆ ਕਿ ਨਹੀਂ ਵੀ ਤੇਰੇ ਤੇ ਰੱਬ ਵਿੱਚ ਵਿਚੋਲਾ ਕੋਈ ਨਹੀਂ ਬਣ ਸਕਦਾ। ਐਵੇਂ ਕਿਸੇ ਕੋਲ ਜਾ ਕੇ ਤਰਲੇ ਨਾ ਪਾਈ। ਜਿਹਨੇ ਵਿਛੋੜਿਆ, ਜਿਨ ਵਿਛੋੜਿਆ ਸੋ ਮਿਲਸੀ, ਜਿਨ ਵਿਛੋੜਿਆ ਸੋ ਮੇਲਸੀ, ਮੇਲਸੀ ਮਿਲੂਗਾ ਵੀ ਉਹ ਜਿਹਨੇ ਤੈਨੂੰ ਤੈਨੂੰ ਘਰੋਂ ਕੱਢ ਕੇ ਜਿਹਨੇ ਦਰਵਾਜ਼ਾ ਬੰਦ ਕੀਤਾ। ਦਰਵਾਜ਼ਾ ਤੇ ਕਿਸੇ ਨੇ ਨਹੀਂ ਖੋਲ੍ਹਣਾ, ਜਿਹੜਾ ਅੰਦਰ ਬੈਠਾ ਕੁੰਡੀ ਤੇ ਉਹਨੇ ਲਾਈ। ਨਹੀਂ ਪਤਾ ਲੱਗਾ ਜੀ? ਘਰੋਂ ਕੱਢ ਕੇ ਜਿਹਨੇ ਕੁੰਡੀ ਲਾਈ ਅੰਦਰੋਂ, ਇਹ ਤੇ ਸਾਰੇ ਬਾਹਰ ਖਲੋਤੇ ਨੇ, ਤੇਰੀ ਕੁੰਡੀ ਕਿਸ ਤਰ੍ਹਾਂ ਖੋਲਣਗੇ? ਸਮਝਣ ਦੀ ਕੋਸ਼ਿਸ਼ ਕਰੋ, ਪਕੜੋ ਬਚਨ ਨੂੰ। ਅੰਦਰ ਵਾਲੇ ਨੇ ਕੁੰਡੀ ਲਾਈ, ਆਖੋ waheguru, ਤੇ ਕੁੰਡੀ ਵੀ ਹੁਣ ਤੂੰ ਉਹਦੇ ਅੱਗੇ ਨਹੀਂ ਪੁਕਾਰ ਕਰਦਾ। ਬਹੁਤ ਸਾਰੀਆਂ ਰੂਹਾਂ ਨੇ ਜਿਨ੍ਹਾਂ ਨੂੰ ਪੁੱਛ ਕੇ ਵੇਖੋ, ਤੁਸੀਂ guru ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਨਹੀਂ ਜੀ, ਅਸੀਂ ਫਲਾਣੇ ਨੂੰ ਮੰਨਦੇ ਹਾਂ। ਨਹੀਂ ਮਿਲ ਸਕੂਗਾ ਕੋਈ ਤੈਨੂੰ। ਅੱਜ ਮੇਰੇ ਪੰਜਵੇਂ ਪਾਤਸ਼ਾਹ ਨੇ ਨਿਬੇੜੇ ਕਰ ਦਿੱਤੇ ਨੇ, ਵਿੱਚ ਨਾ ਕੋਈ ਕਰ ਸਕੇ। ਕਿਸ ਤੇ ਰੋਵੇਂ, ਕਿਹਦੇ ਅੱਗੇ ਰੋਜ਼ ਰੋਜ਼ ਰੋਣੇ ਰੋਣਾ ਏ, ਮੈਨੂੰ ਮਿਲਾ ਦੇ ਮਿਲਾ ਦੇ। ਮਿਲਾਊਗਾ ਤੇ ਇਹੋ ਹੀ ਜਿਹਨੇ ਤੈਨੂੰ ਵਿਛੋੜਿਆ। ਹਾਂਜੀ,
ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ।
ਤੇਰੇ ਕੀਤਿਆਂ ਵੀ ਕੁਝ ਨਹੀਂ ਹੋਣਾ। ਆਖੋ waheguru. ਉੱਥੇ ਸੰਜੋਗ ਦੀ ਘੜੀ ਵੀ ਲਿਖੀ ਆ ਵੀ ਇਹਦਾ ਸੰਜੋਗ ਕਿੱਦਣ ਬਣਨਾ ਹੈ। ਵਿਆਹ ਦਾ ਦਿਨ, ਆਖੋ waheguru, ਗੱਜ ਕੇ ਬੋਲੋ ਨਾ। ਵਿਆਹ ਦੀ ਸਾਈ ਚਿੱਠੀ ਦੇ ਜਿਹੜੇ ਦਿਨ ਸੰਜੋਗ ਲਿਖੀ ਹੁੰਦੀ, ਉਹ ਤੋਂ ਪਹਿਲੋਂ ਮਿਲਾਪ ਬੱਚੀ ਤੇ ਬੱਚੇ ਦਾ ਆਪਾਂ ਨਜਾਇਜ਼ ਸਮਝਦੇ ਹਾਂ ਵੀ ਨਾ ਭਈ ਇਸ ਤਰ੍ਹਾਂ ਮਿਲ ਨਹੀਂ ਸਕਦੇ। ਜਿੱਦਣ ਸੰਜੋਗ ਦੀ ਘੜੀ ਆਉਂਦੀ ਫਿਰ ਪਤੀ ਪਤਨੀ ਬਣ ਜਾਂਦੇ। ਉਹ ਭਲਿਆ ਉਸ ਦਿਨ ਦੀ ਵੇਟ ਕਰ ਜਿਸ ਮੇਰੇ ਮਾਲਕ ਨੇ ਤੇਰਾ ਸੰਜੋਗ ਸੰਬਤ ਸਾਹਾ ਲਿਖਿਆ। ਫਿਰ ਬੋਲੋ ਨਾ, ਮਿਲ ਕਰ ਪਾਵੋ। ਤੂੰ ਆ ਚਿੱਟਾ ਦਾੜਾ ਹੱਥ 'ਚ ਫੜ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਰੋਇਆ ਕਰ, ਦੇ ਸੱਜਣ ਜਿਉਂ ਹੋਵੇ ਸਾਹਿਬ ਅੱਗੇ ਤਰਲੇ ਪਾਇਆ ਕਰ, ਸਾਹਿਬ ਅੱਗੇ ਬੇਨਤੀਆਂ। ਪਹਿਲੀ ਗੱਲ ਤੇ ਵੇਖੋ ਤਰਲਾ ਮੈਂ ਇਹ ਤੁਹਾਨੂੰ ਪਾਉਣ ਲੱਗਾ ਵੀ ਸਾਨੂੰ ਮਹਿਸੂਸ ਹੀ ਨਹੀਂ ਵੀ ਅਸੀਂ ਵਿਛੜੇ ਹਾਂ। ਇੱਕ ਬੱਚਾ ਆਪਣੇ ਪਿਓ ਤੋਂ ਵਿਛੜ ਕੇ ਹੱਸਦਾ ਹੈ? ਬੋਲੋ ਨਹੀਂ, ਹੌਲੀ ਬੋਲਿਓ, ਬੋਲੋ ਨਾ। ਇੱਕ ਬੱਚੇ ਕੋਲੋਂ ਆਪਣੇ ਪਿਓ ਦੀ ਮੇਲੇ 'ਚ ਉਂਗਲ ਛੁੱਟ ਜਾਏ, ਹੱਸਦਾ ਕਿ ਰੋਂਦਾ ਹੈ? ਅਸੀਂ ਤੇ ਭੰਗੜੇ ਪਾਉਂਦੇ ਫਿਰਦੇ ਹਾਂ।
ਵਿਛੜ ਜਾਣ ਦਾ ਅਭਾਵ ਹੋਣਾ ਜ਼ਿੰਦਗੀ 'ਚ ਮਿਲਾਪ ਦੀ ਆਹਟ ਆ। ਨਹੀਂ ਪਤਾ ਲੱਗਾ? ਆਖੋ waheguru. ਵਿਛੜ ਜਾਣ ਦਾ ਅਭਾਵ ਹੋਣਾ ਮਿਲਾਪ ਦੀ ਆਹਟ ਆ। ਆਹਟ, ਆਹਟ ਮੀਨ ਪਾਸਾ ਬਦਲਿਆ ਸੁੱਤੀ ਸੁੱਤੀ ਨੇ ਵੀ ਹੈ ਮੈਂ ਕਿਸੇ ਤੋਂ ਵਿਛੜੀ ਆ। ਆ ਕਾਲੀ ਕੋਇਲ ਨੂੰ ਬਾਬੇ ਫਰੀਦ ਨੇ ਪੁੱਛਿਆ, ਕਾਲੀ ਕੋਇਲ, ਤੇ ਉਹਨੇ ਕੀ ਕਿਹਾ ਸੀ? ਆਪਣੇ ਪ੍ਰੀਤਮ ਕੈ ਹਾਂ ਬਿਰਹ ਬਿਰਮੈ ਵਿਛੋੜਾ। ਉਹਨੂੰ ਪਤਾ ਸੀ ਮੈਂ ਵਿਛੜੀ ਹਾਂ, ਸਾਨੂੰ ਪਤਾ ਹੀ ਨਹੀਂ ਅਸੀਂ ਵਿਛੜੇ ਹਾਂ। ਵਿਛੜੇ ਦੀ ਇੱਕ ਹੋਰ ਕਹਾਣੀ ਜੇ, ਆਖੋ waheguru. ਨੋਟ ਕਰਿਓ, ਵਿਛੜੇ ਦੀ ਇੱਕ ਹੋਰ ਨਿਸ਼ਾਨੀ ਗੁਰਬਾਣੀ 'ਚ ਲਿਖੀ, ਸਤਿਗੁਰ ਤੇ ਵਿਛੜੇ, ਬੋਲੋ, ਉਹਨਾਂ ਨੂੰ ਕੀ ਹੁੰਦਾ ਜੀ? ਢਿੱਡ ਪੀੜ ਹੁੰਦੀ। ਉਹਨਾਂ ਦੀ ਕੋਈ ਖਾਸ ਨਿਸ਼ਾਨੀ ਹੈ ਉਹਨਾਂ ਦੀ? ਕਹਿੰਦੇ ਹਾਂ ਪੁੱਤਰ, ਜਿਹੜੇ ਜਿਹੜੇ ਵਿਛੜੇ ਹੁੰਦੇ ਤਿੰਨੀ ਦੁੱਖ ਪਾਇਆ, ਤਿੰਨੀ ਦੁੱਖ ਪਾਇਆ। ਬੋਲੋ, ਫੇਰ ਬੋਲੋ। ਜਿੰਨਾ ਜਿੰਨਾ ਘਰਾਂ ਦੇ ਵਿੱਚ ਦੁੱਖ ਨੇ, ਸਮਝ ਲਓ ਇਹ ਰੱਬ ਤੋਂ ਵਿਛੜੇ ਨੇ। ਜਿੰਨਾ ਜਿੰਨਾ ਦੇ ਘਰ 'ਚ ਕੋਈ ਪ੍ਰੋਬਲਮ ਆ ਨੇ, ਸਮਝ ਲਓ ਇਹਨਾਂ ਦੀਆਂ ਰੱਬ ਨਾਲੋਂ ਤਾਰਾਂ ਟੁੱਟੀਆਂ ਨੇ। ਇਹ ਉੱਤੋਂ ਵੇਖਣ ਨੂੰ ਸਿੱਖ ਲੱਗਦੇ, ਆਖੋ waheguru. ਇਹਨਾਂ ਬੀਬੀਆਂ ਵੀ ਦਮਾਲੇ ਬੱਧੇ ਨੇ, ਇਹਨਾਂ ਗੁਰਸਿੱਖਾਂ ਦੇ ਸਿਰਾਂ ਤੇ ਦਮਾਲੇ ਆ, ਇਹ ਸਿੱਖ ਖਵਾਉਂਦੇ ਨੇ, ਮਗਰ ਸ਼ਬਦ ਤੇ ਸੁਰਤ ਤੋਂ ਵਿਛੜੀਆਂ ਰੂਹਾਂ ਨੇ, ਤਾਂ ਇਹਨਾਂ ਦੇ ਘਰ 'ਚ ਦੁੱਖ ਆਏ ਨੇ। ਮੈਂ ਨਹੀਂ ਕਹਿੰਦਾ, ਬਾਣੀ ਕਹਿੰਦੀ, ਸਤਿਗੁਰ ਤੇ ਵਿਛੜੇ ਤਿਨੀ ਦੁੱਖ ਪਾਇਆ। ਬੋਲੋ ਹਾਂ। ਤੇ ਮੇਰੇ ਸਤਿਗੁਰੂ ਅੱਜ ਪਾਤਸ਼ਾਹ ਜੀ ਕਹਿੰਦੇ, ਭਾਈ ਜਿੱਦਣ ਤੂੰ ਰੱਬ ਤੋਂ ਵਿਛੜ ਜਾਣਾ ਏ, ਤੇਰੇ ਘਰ ਦੁੱਖ ਡੇਰਾ ਲਾ ਲੈਂਦੇ ਨੇ।
ਵਡ ਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰਹਿ ਸਭ ਬਿਯੋਗ।
ਆਹ ਜੇ ਕਿਤੇ ਵੱਡੇ ਭਾਗਾਂ ਦਾ ਸਦਕਾ ਮੇਰਾ ਪਰਮੇਸ਼ਰ ਮੈਨੂੰ ਦੁਬਾਰਾ ਮਿਲ ਜਾਏ, ਆਖੋ waheguru. ਜਿਸ ਤਰ੍ਹਾਂ ਇੱਕ ਛੋਟਾ ਜਿਹਾ ਬੱਚਾ ਪਿਓ ਤੋਂ ਵਿਛੜ ਕੇ ਰੋਂਦਾ ਸੀ, ਤੇ ਜਿੱਦਣ ਬਾਪ ਮਿਲ ਪੈਂਦਾ ਹੈ ਉਦਣ ਖੁਸ਼ ਹੋ ਜਾਂਦਾ ਨਾ। ਸਿੱਖ ਵੀ ਵਿਛੜਿਆ ਏ ਤੇ ਤੜਫਦਾ ਏ, ਜਿੱਦਣ guru ਮਿਲ ਜਾਂਦਾ ਫਿਰ ਬਾਹਾਂ ਉੱਚੀਆਂ ਖੜ ਕੇ ਕਹਿੰਦਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਮੱਛੀ ਮੱਛੀ ਪਾਣੀ ਦੇ ਵਿੱਚੋਂ ਬਾਹਰ ਕੱਢੀ ਤੇ ਤੜਫਦੀ ਸੀ, ਜਿੱਦਣ ਪਾਣੀ 'ਚ ਛੱਡ ਦਿੰਦੇ ਹੋ, ਬੋਲੋ ਨਾ ਇੱਕ ਵਾਰ, ਅੱਗੇ ਤੁਸੀਂ ਬੋਲਿਆ ਕਰੋ, ਅੱਧੀ katha ਕਰਿਆ ਕਰੋ। ਜਿੱਦਣ ਪਾਣੀ ਵਿੱਚ ਤੇ ਫਿਰ ਆਹ ਹਰਿਮੰਦਰ ਸਾਹਿਬ ਵਿੱਚ ਵੇਖੋ ਕਿਸ ਤਰ੍ਹਾਂ ਕਰਦੀਆਂ ਫਿਰਦੀਆਂ, ਪਾਣੀ ਦੇ ਵਿੱਚ ਆਨੰਦ ਲੈਂਦੀਆਂ ਫਿਰਦੀਆਂ। ਇਸ ਤਰ੍ਹਾਂ ਹੀ ਸਿੱਖ ਬਾਣੀ ਤੋਂ ਟੁੱਟ ਕੇ ਅੱਜ ਤੜਫ ਰਿਹਾ ਹੈ।
ਵਡ ਭਾਗੀ ਮੇਰਾ ਪ੍ਰਭ ਮਿਲੇ। ਜੇ ਕਿਤੇ ਸਾਰੇ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਣ ਤਾਂ ਉਤਰੇ ਸਭ ਵਿਯੋਗ, ਸਾਰੇ ਵਿਯੋਗ ਉਤਰ ਜਾਣ ਇਹਨਾਂ ਦੇ। ਅੱਜ ਜਿੰਨੀਆਂ ਪ੍ਰੋਬਲਮਾਂ ਲਈ ਅੱਜ ਰੋਂਦਾ ਫਿਰਦਾ ਏ। ਵੈਸੇ ਅੱਜ ਦੇ ਹਾਲਾਤ ਵਿੱਚ sikhi ਦੀ ਕੋਈ ਜਿਹੜੀ ਪੋਜੀਸ਼ਨ ਆ ਕੋਈ ਚੰਗੀ ਨਹੀਂ ਗੀ। ਨੋਟ ਕਰਦੇ ਹੋ ਕਿ ਨਹੀਂ? ਲਕਸ਼ ਦਾ ਕਰਕੇ ਮੈਨੂੰ ਦੱਸੋ ਕਿ ਚੰਗੀ ਆ ਹਾਲਤ, ਕੋਈ ਚੰਗੀ ਨਹੀਂ ਗੀ। ਇਹ ਸਾਰੇ ਦਾ ਕਾਰਨ ਕੀ ਆ? ਬਾਪ ਤੋਂ ਉਂਗਲ ਛੁੱਟ ਜਾਣੀ। ਰੋਣੇ ਕਦੋਂ ਪੈਂਦੇ ਨੇ? ਜਦੋਂ ਬਾਪ ਦੀ ਉਂਗਲ ਛੱਡਦੀ ਏ। ਗੁਰੂ ਕਿਹਾ ਸਿੱਖਾ, katha ਸੁਣ ਕੇ ਕੇਵਲ ਕੰਨ ਰਸ ਨਾ ਬਣਾ ਕੇ ਜਾਈਂ, ਜਿੱਥੋਂ ਕਦੀ ਭੁੱਲ ਗਿਆ ਏ, ਜਿੱਥੋਂ ਵਿਛੜ ਗਿਆ ਏ, ਉਹਦੇ ਨਾਲ ਜੁੜ ਜਾ। ਤੂੰ ਗੁਰੂ ਗ੍ਰੰਥ ਸਾਹਿਬ ਤੋਂ ਵਿਛੜ ਗਿਆ ਏ। ਮੇਰੀ ਕੌਮ ਦਾ ਸਤਾਨਵੇਂ ਪਰਸੈਂਟ ਸਰਮਾਇਆ ਹੈ ਨਾ, ਸਤਾਨਵੇਂ ਪਰਸੈਂਟ ਜਿਹੜੇ ਗੁਰੂ ਕੇ ਸਿੱਖ ਨੇ, ਇਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਪੜ੍ਹਦੇ। ਆਖੋ waheguru. ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਤੁਹਾਡੀ ਹਰ ਪ੍ਰੋਬਲਮ, ਦੁੱਖ, ਰੋਗ, ਸੰਤਾਪ ਉਤਰੇ। ਮੈਂ ਨਹੀਂ ਕਹਿ ਰਿਹਾ, ਮੇਰਾ ਤੀਸਰਾ ਪਾਤਸ਼ਾਹ ਕਹਿ ਰਿਹਾ, ਸਾਰੇ ਦੁੱਖ ਸੰਤਾਪ ਤੁਹਾਡੇ ਲੋਕੋ ਉਤਰ ਜਾਣਗੇ, ਗੁਰੂ ਕੇ ਸਿੱਖੋ ਉਤਰ ਜਾਣਗੇ। ਜਦੋਂ ਸੁਣੀ ਬਾਣੀ ਘੰਟਿਆਂ ਬੱਧੀ ਨਹੀਂ ਸੁਣਦੇ, ਟੀਵੀ ਸੁਣਦੇ ਹੋ, ਲੀਡਰਾਂ ਦੇ ਭਾਸ਼ਣ ਸੁਣਦੇ ਹੋ, ਝੂਠਿਆਂ ਲੋਕਾਂ ਦੀਆਂ ਗੱਲਾਂ ਸੁਣਦੇ ਹੋ, ਬਾਬਿਆਂ ਦੇ ਡੇਰਿਆਂ ਤੇ ਘੁੰਮਦੇ ਹੋ। ਗੁਰੂ ਕਿਹਾ ਸਿੱਖਾ, ਆਪੋ ਆਪਣੇ ਘਰ 'ਚ ਸਹਿਜ ਪਾਠ ਕਰਨਾ ਸ਼ੁਰੂ ਕਰ, ਮੂੰਹ ਤੋਂ ਕਹਿ ਕੇ ਕੰਨਾਂ ਤੋਂ ਸੁਣ। ਧੰਨ ਨੇ, ਮੈਂ ਇੱਕ ਕੈਨੇਡਾ ਪਰਿਵਾਰ ਮਿਲ ਕੇ ਆਇਆ। ਆਖੋ waheguru, ਗੱਜ ਕੇ ਬੋਲੋ ਜੀ। ਮੈਂ ਕਿਹਾ ਜੀ ਉਹ ਪਰਿਵਾਰ ਨਹੀਂ ਆਏ, ਕਹਿੰਦੇ ਉਹਨਾਂ ਦੇ ਭਚੰਗੀ ਦਾ ਆਨੰਦ ਕਾਰਜ ਸੀ। ਮੈਂ ਕਿਹਾ ਅੱਛਾ। ਕਹਿੰਦੇ ਜੀ ਉਹਨਾਂ ਨੇ ਬੜਾ ਵੱਡਾ ਦਾਜ ਮੰਗਿਆ, ਆਪਣੀ ਧੀ ਜਿਹੜੀ ਨੂੰਹ ਵਿਆਹ ਕੇ ਲਿਆਉਣੀ ਉਹਦੇ ਕੋਲੋਂ ਬੜਾ ਦਾਜ ਮੰਗਿਆ। ਮੈਂ ਕੰਬਿਆ, ਮੈਂ ਕਿਹਾ ਐਡਾ ਸੋਹਣਾ ਦਾੜਾ, ਐਡੇ ਐਡੇ ਸੋਹਣੇ ਮਸ਼ਹਿਰੇ, ਅੱਜ ਤਰ੍ਹਾਂ ਦਾ ਸਿੰਘ ਬੈਠਾ ਸਾਹਮਣੇ, ਇਸ ਤਰ੍ਹਾਂ ਦਾ ਖੋਲਾ ਦਾੜਾ, ਦਮਾਲਾ ਬੱਧਾ, ਮੈਂ ਸੋਹਣੇ ਮਸ਼ਹਿਰੇ। ਮੈਂ ਕਈ ਵਾਰ ਆਪ ਮਹਿਸੂਸ ਕਰਦਾ ਨਾ ਵੀ ਮੇਰੇ ਸਾਹਿਬ ਦਾ ਸਰੂਪ ਹੈ, ਇੰਨਾ ਸੋਹਣਾ ਸਰੂਪ ਉਹਦਾ। ਕਈ ਵਾਰ ਉਹਨੇ ਮਿਲਣਾ ਤੇ ਮੈਂ ਕਹਿਣਾ ਮੇਰਾ ਗੁਰੂ ਗੋਬਿੰਦ ਸਿੰਘ ਇਸ ਤਰ੍ਹਾਂ ਦਾ ਹੋਊਗਾ, ਐਡਾ ਲੰਬਾ ਉੱਚਾ ਸੋਹਣਾ ਸਿੱਖ। ਆਖੋ waheguru. ਤੇ ਮੈਂ ਕਿਹਾ ਜੀ ਮੈਨੂੰ ਦੱਸ ਦਿਓ ਥੋੜ੍ਹਾ ਜਿਹਾ, ਮੈਨੂੰ ਦੱਸੋ ਕੀ ਦਾਜ ਮੰਗਿਆ। ਕਹਿੰਦੇ ਉਹਨਾਂ ਧੀ ਵਾਲਿਆਂ ਨੂੰ ਆਖਿਆ ਵੀ ਮੇਰੀ ਜਿਹੜੀ ਧੀ ਬਣ ਕੇ ਨੂੰਹ ਆਉਣੀ ਹੈ ਨਾ, ਇੱਕ ਸਹਿਜ ਪਾਠ ਆਪ ਕਰੇ। ਆਹਾ, ਆਨੰਦ ਹੋਇਆ ਨਾ। ਹਰ ਦੇਵੋ ਦਾਨ ਮੈਂ ਦਾਜੋ, ਹਰ ਦੇਵੋ। ਪਿਓ ਨੇ ਏਡੇ ਏਡੇ ਦਾੜੇ ਵਾਲੇ ਨੇ ਆਖਿਆ ਮੈਨੂੰ ਇੱਕ ਪੈਸਾ ਨਹੀਂ ਚਾਹੀਦਾ, ਮੈਨੂੰ ਇੱਕ ਪ੍ਰਾਪਰਟੀ ਦੀ ਕੌਡੀ ਨਹੀਂ ਚਾਹੀਦੀ, ਜਿਹੜੀ ਧੀ ਨੇ ਮੇਰੇ ਘਰ ਆਣ ਕੇ ਮੇਰੀ ਨਸਲ ਨੂੰ ਅੱਗੇ ਤੋਰਨਾ ਹੈ, ਮੇਰੇ ਘਰ ਪੈਰ ਪਾਉਣ ਤੋਂ ਪਹਿਲਾਂ ਇੱਕ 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 ਤੁਕ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹੇ, ਦਰਸ਼ਨ ਕਰੇ ਪੂਰੇ ਗੁਰੂ ਦੇ, ਤੇ ਮੇਰੇ ਘਰ ਆਣ ਕੇ ਉਹ ਪ੍ਰਵੇਸ਼ ਕਰੇ, ਇਹ ਦਾਨ ਲੈ ਕੇ ਆਵੇ ਮੇਰੀ ਨੂੰਹ ਰਾਣੀ। ਵੱਡ ਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੇ ਸਭ ਬਿਯੋਗ। ਹਾਂਜੀ,
ਨਾਨਕ ਕਉ ਪ੍ਰਭ ਰਾਖ ਲੇਹ, ਮੇਰੇ ਸਾਹਿਬ ਬੰਦੀ ਮੋਚ।
ਆਹਾ ਹਾ, ਧੰਨ ਗੁਰੂ ਨਾਨਕ ਸਾਹਿਬ ਦੀ ਮੋਹਰ ਲਾ ਕੇ ਪੰਜਵੇਂ ਪਾਤਸ਼ਾਹ ਜੀ ਦੀਨ ਦੁਨੀਆ ਦੇ ਮਾਲਕ ਜੀ ਫਰਮਾਉਂਦੇ ਵੀ ਮੇਰੇ ਸਾਹਿਬ ਬੰਦੀ ਛੋੜ ਸਤਿਗੁਰੂ ਗਰੀਬ ਨਵਾਜ ਜੀ, ਮੈਂ ਵਿਛੜ ਗਿਆ ਸਾਂ ਤੇ ਮੈਨੂੰ ਤੁਸੀਂ ਆਪਣੇ ਦਰ ਤੇ ਹੁਣ ਸਦਾ ਲਈ ਰੱਖ ਲਓ। ਨਾਨਕ ਕੋ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਚ, ਬੰਦੀ ਛੋੜ waheguru ਪਰਮੇਸ਼ਵਰ ਜੀ ਤੁਸੀਂ ਮੈਨੂੰ ਰੱਖ ਲਵੋ।
ਕਤਕ ਹੋਵੈ ਸਾਧ ਸੰਗ,
ਆਹਾ,
ਬਿਨਸੈ ਸਭੇ ਸੋਚ।
ਇੱਕ ਬੜੀ ਸੋਹਣੀ ਦਵਾਈ ਦੱਸ ਗਿਆ ਵੀ ਜੇ ਕੱਤੇ ਦਾ ਮਹੀਨਾ ਗੁਰੂ ਕੇ ਪਿਆਰਿਓ ਤੇ ਕੀ ਕਰਨਾ ਸ਼ੁਰੂ ਕਰ ਦਿਓ? ਸਾਧ ਸੰਗ ਦਾ ਮਤਲਬ ਸਤਸੰਗਤ ਕਰਨੀ ਸ਼ੁਰੂ ਕਰ ਦਿਓ। ਕਿਤੇ ਕਿਸੇ ਦੇ ਡੇਰੇ ਵੱਲ ਨਾ ਭੱਜਣਾ ਵੀ ਉਸ ਬਾਬੇ ਕੋਲ, ਸਾਧ ਕੋਲ, ਸਾਧੂਆਂ ਕੋਲ ਚੱਲ ਜਾਈਏ। ਨਹੀਂ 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 ਨਹੀਂ, ਸਾਧ ਸੰਗਤ ਵਿੱਚ ਆਉਣਾ। ਆਹ ਸਾਧ ਸੰਗਤ ਆ, ਆਹ ਸਾਧ ਸੰਗ ਆ। ਆਖੋ waheguru. ਇੱਥੇ ਆਉਣਾ ਜਿੱਥੇ ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ, ਇੱਕ ਬਰਾਬਰ ਬੈਠੇ ਹੋ, ਉਹ ਸਾਧ ਸੰਗਤ ਨਹੀਂ ਹੋ ਸਕਦੀ ਜਿੱਥੇ ਇੱਕ ਗੱਦੀ ਲਾ ਕੇ ਬੈਠਾ ਹੋਵੇ, ਦੂਸਰੇ ਥੱਲੇ ਬੈਠੇ ਹੋਣ। ਸਾਧ ਸੰਗਤ ਦਾ ਮਤਲਬ ਹੁੰਦਾ ਹੈ ਜਿੱਥੇ ਸਭੇ ਸਾਂਝੀ ਵਾਲ ਸਦਾਇਨ, ਜਿੱਥੇ ਸਭੇ, ਇੱਥੇ ਗੱਦੀ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਪਿਤਾ ਜੀ ਬੈਠੇ, ਆਪਾਂ ਸਾਰੇ ਹੀ ਇੱਕ ਸਮਾਨ ਥੱਲੇ ਬੈਠੇ ਹਾਂ, ਕੋਈ ਉੱਚਾ ਨਹੀਂ, ਨੀਵਾਂ ਨਹੀਂ, ਸਾਰੇ ਇੱਕ ਰਸ ਬੈਠੇ, ਉਹਨੂੰ ਕਹਿੰਦੇ ਸਾਧ ਸੰਗਤ। ਆਖੋ waheguru. ਨਾ ਕੋ ਵੈਰੀ, ਜਿੱਥੇ ਇਸ ਤਰ੍ਹਾਂ ਦਾ ਸੁਭਾਅ ਬਣ ਜੇ। ਮੇਰੇ ਸਾਹਿਬ ਕਹਿੰਦੇ ਜੇ ਕੱਤੇ ਦਾ ਮਹੀਨਾ ਤੁਹਾਨੂੰ ਇਹ ਉਪਦੇਸ਼ ਦਿੰਦਾ ਹੈ ਵੀ ਜੇ ਕਦੀ ਜ਼ਿੰਦਗੀ 'ਚ ਸਤਸੰਗਤ ਮਿਲ ਜਾਏ ਤਾਂ ਬਿਨਸੇ ਸਭੇ ਸੋਚ, ਜਿੰਨੀਆਂ ਸੋਚਾਂ ਤੁਹਾਡੇ ਦੁਆਲੇ ਚੰਬੜੀਆਂ, ਜਿੰਨੀਆਂ ਪਰੇਸ਼ਾਨੀਆਂ ਚੰਬੜੀਆਂ ਨੇ, ਇਹ ਤੁਹਾਡੀਆਂ ਬਿਨਸ ਸਕਦੀਆਂ, ਤੁਹਾਡੇ ਗਲੋਂ ਲੱਥ ਸਕਦੀਆਂ ਨੇ ਜੇ ਤੁਸੀਂ ਰੋਜ਼ ਸਤਸੰਗਤ ਕਰਨੀ ਸ਼ੁਰੂ ਕਰ ਦਿਓ। ਕੱਤੇ ਦੇ ਮਹੀਨੇ ਨੇ ਆਪ ਜੀ ਨੂੰ ਇਹ ਉਪਦੇਸ਼ ਬਖਸ਼ਿਸ਼ ਕੀਤਾ ਹੈ ਜੀ।
ਨਾਨਕ ਕਉ ਪ੍ਰਭ ਰਾਖ
ਖਲੇ ਸਾਹਿਬ ਬੰਦੀ ਮੋਚ
ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ,
ਤਕ ਹੋਵੈ ਸਾਧ ਸੰਗ
ਬਿਨਸੈ ਸਭੇ ਸੋਚ।
ਸਭੈ ਸੋਚ। Waheguru ਜੀ ਕਾ khalsa, Waheguru ji ਕੀ ਫਤਿਹ।
waheguru ji ਕਾ khalsa.